ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ।
ਜੈ ਭਾਰਤ।
ਅੱਜ ਗੜਸ਼ੰਕਰ ਹਲਕੇ ਦੇ ਵਿੱਚ ਆਪਾਂ ਇੱਕ ਮੀਟਿੰਗ ਕੀਤੀ ਹੈ ਮਹੱਲਾ ਜੋੜਿਆਂ ਦੇ ਅੰਦਰ, ਜਿੱਥੇ ਰਾਸ਼ਟਰੀ ਕ੍ਰਾਂਤੀ ਪਾਰਟੀ ਅੰਬੇਡਕਰ ਵੱਲੋਂ ਮਹਿਲਾ ਵਿੰਗ ਦੀ ਅੱਜ ਜ਼ਿੰਮੇਵਾਰੀਆਂ ਦੇਣ ਲਈ ਅੱਜ ਆਪਾਂ ਇੱਥੇ ਇਕੱਤਰਿਤ ਹੋਏ ਆ। ਤੇ ਅੱਜ ਗੜਸ਼ੰਕਰ ਵਿਧਾਨ ਸਭਾ ਹਲਕੇ ਦੇ ਮਹਿਲਾ ਵਿੰਗ ਦਾ ਪ੍ਰਧਾਨ ਅੱਜ ਬਹੁਤ ਹੀ ਸਤਿਕਾਰਯੋਗ ਮੈਡਮ ਰਮਨ ਜੀ, ਉਹਨਾਂ ਨੂੰ ਅੱਜ ਪਾਰਟੀ ਵੱਲੋਂ ਪੂਰੇ ਹਲਕੇ ਦਾ ਪ੍ਰਧਾਨ ਨਿਯੁਕਤ ਕੀਤਾ ਜਾਂਦਾ ਹੈ। ਅਸੀਂ ਪਾਰਟੀ ਵੱਲੋਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਮੈਡਮ ਮੀਨਾ ਕੁਮਾਰੀ ਜੀ, ਜ਼ਿਲ੍ਹਾ ਪ੍ਰਧਾਨ ਨਵਾਂਸ਼ਹਿਰ ਮਹਿਲਾ ਵਿੰਗ ਦੇ, ਇਹਨਾਂ ਨੂੰ ਮੈਂ ਬੇਨਤੀ ਕਰਾਂਗਾ ਸਰੋਪਾ ਪਾ ਕੇ ਮੈਡਮ ਜੀ ਉਹਨਾਂ ਨੂੰ ਪਾਰਟੀ ਵਿੱਚ ਸ਼ਾਮਲ ਕੀਤਾ ਜਾਵੇ। ਜੈ ਭੀਮ,
ਜੈ ਭਾਰਤ।
ਤੇ ਇਹਨਾਂ ਤੋਂ ਬਾਅਦ ਮੈਂ ਅੱਗੇ ਬੇਨਤੀ ਕਰਾਂਗਾ ਮੈਡਮ ਮੀਨਾ ਕੁਮਾਰੀ ਜੀ ਤੇ ਨਾਲ ਮੈਡਮ ਸੁਨੀਤਾ ਜੀ, ਜਿਹੜੇ ਬੰਗਾ ਹਲਕਾ ਤੋਂ ਮਹਿਲਾ ਵਿੰਗ ਪ੍ਰਧਾਨ ਨੇ, ਇਹ ਗੜਸ਼ੰਕਰ ਸਿਟੀ ਮਹਿਲਾ ਵਿੰਗ ਦੇ ਪ੍ਰਧਾਨ ਮੈਡਮ ਕਿਰਨ ਜੀ, ਉਹਨਾਂ ਨੂੰ ਸਰੋਪਾ ਪਾ ਕੇ ਇਹਨਾਂ ਨੂੰ ਸਨਮਾਨਿਤ ਕੀਤਾ ਜਾਵੇ। ਇਹਨਾਂ ਨੂੰ ਵੀ ਅੱਜ ਨਿਯੁਕਤੀ ਜਿਹੜੀ ਆਪਾਂ ਗੜਸ਼ੰਕਰ ਸਿਟੀ ਦੀ ਮਹਿਲਾ ਵਿੰਗ ਦਾ ਪ੍ਰਧਾਨ ਅੱਜ ਐਲਾਨ ਕਰਦੇ ਆ ਜੀ। ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਅਸੀਂ ਪਾਰਟੀ ਵੱਲੋਂ ਪੂਰੀ ਆਸ ਕਰਦੇ ਆ ਕਿ ਸਾਰੇ ਜਿਹੜੇ ਸਾਥੀ ਹੈ, ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦਾ ਮਿਸ਼ਨ, ਜਿਸ ਮਿਸ਼ਨ ਤੇ ਅਸੀਂ ਪਹਿਲਾਂ ਨਹੀਂ ਤੁਰ ਪਾਏ, ਪਰ ਬਹੁਤ ਸਾਰੇ ਜਿਹੜੇ ਮੈਂ ਸਾਥੀ ਸੁਣਦਾ ਹੈ ਕਿ ਕਹਿੰਦੇ ਨੇ ਕਿ ਵਾਲਮੀਕੀ ਮਜ਼੍ਹਬੀ ਸਮਾਜ ਡਾਕਟਰ ਅੰਬੇਡਕਰ ਸਾਹਿਬ ਦੀ ਵਿਚਾਰਧਾਰਾ ਤੇ ਨਹੀਂ ਚੱਲ ਪਾਇਆ, ਪਰ ਮੈਂ ਪੂਰੀ ਹੁਣ ਆਸ ਰੱਖਦਾ ਕਿ ਅਸੀਂ ਜਿਹੜਾ ਉਹ ਲਾਂਭਾ ਸਾਡੇ ਮੋਢੇ ਤੇ ਪਿਆ ਹੈ, ਸਾਡੇ ਸਿਰ ਤੇ ਬਾਬਾ ਸਾਹਿਬ ਦਾ ਕਰਜ਼ ਹੈ, ਅਸੀਂ ਉਹ ਕਰਜ਼ ਪੂਰੀ ਕੌਮ ਨੂੰ ਪੰਜਾਬ ਦੇ ਅੰਦਰ ਆਪਣੇ ਆਪਣੇ ਏਰੀਏ ਚੋਂ ਜਾਗਰਿਤ ਕਰਕੇ ਆਪਣੇ ਸਮਾਜ ਨੂੰ ਐਜੂਕੇਸ਼ਨ ਵੱਲ, ਪੜ੍ਹਾਈ ਵੱਲ ਤੋਰ ਕੇ ਔਰ ਰਾਜਨੀਤਿਕ ਤੌਰ ਤੇ ਇਹਨਾਂ ਨੂੰ ਸਟਰੋਂਗ ਕਰਨ ਵੱਲ ਪੂਰਾ ਜੋਰਾਂ ਸ਼ੋਰਾਂ ਨਾਲ ਆਪਣਾ ਉਹ ਬਾਬਾ ਸਾਹਿਬ ਦਾ ਸੁਪਨਾ ਪੂਰਾ ਕਰਾਂਗੇ। ਇੰਨੇ ਕਹਿੰਦਾ ਹੋਇਆ ਮੈਂ ਸਾਰੇ ਸਾਥੀਆਂ ਨੂੰ ਇੱਕ ਵਾਰ ਫਿਰ ਜੈ ਭੀਮ, ਜੈ ਭਾਰਤ ਆਖਦਾ ਹਾਂ।
ਜੈ
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।